ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜਿਹੜੇ ਮੇਨ ਸਵਾਲ ਆ ਰਹੇ ਆ ਕਿਸਾਨ ਵੀਰਾਂ ਦੇ ਵਿੱਚੋਂ ਹੀ ਮੇਨ ਮੇਨ ਸਵਾਲ ਆ ਰਹੇ ਆ। ਤੇ ਸਵਾਲਾਂ ਦੇ ਵਿੱਚ ਇਹ ਹੈ ਕਿ ਤੁਹਾਨੂੰ ਮੈਂ ਦੋ ਤਿੰਨ ਸਵਾਲ ਦੱਸੂੰਗਾ ਕਿ ਕਿਸਾਨ ਵੀਰਾਂ ਨੂੰ ਵਾਰ-ਵਾਰ ਆਪਾਂ ਜਿਹੜੀ ਹੈਗੀ ਜਾਣਕਾਰੀ ਸਾਂਝੀ ਕਰਦੇ ਰਹਿੰਦੇ, ਪਰ ਕਈ ਵਾਰ ਕਿਸਾਨ ਵੀਰਾਂ ਨੂੰ ਜਿਹੜਾ ਹੈਗਾ, ਜਿਹੜੇ ਨਵੇਂ ਜੁੜੇ ਆ ਕਿਸਾਨ ਵੀਰ, ਉਹਨਾਂ ਨੂੰ ਨਹੀਂ ਵੀ ਪਤਾ ਲੱਗਦਾ, ਤਾਂ ਉਹਨਾਂ ਦੇ ਜਿਹੜੇ WhatsApp ਰਾਹੀਂ ਮੈਸੇਜ ਜਾਂ ਸਵਾਲ ਆਉਂਦੇ ਆ, ਉਹਨਾਂ ਬਾਰੇ ਡਿਟੇਲ 'ਚ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੂੰ। ਉਦਾਹਰਨ ਦੇ ਤੌਰ 'ਤੇ DAP 15-20 ਦਿਨ ਦੇ ਝੋਨੇ ਨੂੰ ਕਿੰਨੀ ਪਾਈਏ, ਲੋਹਾ ਤੱਤ ਥੱਲੇ ਜ਼ਮੀਨ 'ਚ ਯੂਰੀਆ ਨਾਲ ਮਿਕਸ ਕਰਕੇ 10 ਕਿੱਲੋ ਪਾ ਦਈਏ, ਜਾਂ ਜਿਹੜਾ ਹੈਗਾ ਫਟਾਰੇ ਵਾਸਤੇ ਜਿਹੜੀ ਦਾਣੇਦਾਰ ਜ਼ਹਿਰਾਂ ਜਾਂ ਉੱਲੀ ਨਾਸ਼ਕ ਵੀ ਕਿਹੜਾ ਆਪਾਂ ਖਾਦ ਦੇ ਨਾਲ ਪਾਈਏ, ਅਤੇ ਇਸ ਤੋਂ ਇਲਾਵਾ ਪਾਣੀ ਆਪਾਂ ਕਿੱਦਾਂ ਲਾਉਣਾ ਹੈਗਾ ਸਿੱਧੀ ਬਿਜਾਈ ਜਾਂ ਦੂਜੇ ਕੱਦੂ ਵਾਲੇ ਝੋਨੇ ਦੇ ਵਿੱਚ। ਸੋ ਇਹਦੇ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਦਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਨੂੰ ਮਿਲਦੀ ਰਹੇ ਤੇ ਤੁਸੀਂ ਵੀ ਆਪਣੇ ਸਵਾਲ ਤੇ ਸੁਝਾਅ ਥੱਲੇ ਕਮੈਂਟਾਂ ਦੇ ਵਿੱਚ ਦੱਸ ਸਕੋ। ਸੋ ਕਿਸਾਨ ਵੀਰੋ, ਪਹਿਲਾ ਸਵਾਲ DAP ਹੁਣ 15-20 ਦਿਨ ਦੇ ਝੋਨੇ ਦੇ ਵਿੱਚ, ਕਿਉਂਕਿ 20-20 ਦਿਨ ਦਾ, 25-25 ਦਿਨ ਦਾ ਤਕਰੀਬਨ ਝੋਨਾ ਹੋ ਚੁੱਕਿਆ ਕੱਦੂ ਵਾਲਾ ਵੀ, ਉਹਦੇ ਵਿੱਚ DAP ਖਾਦ ਬਾਰੇ ਕਿਸਾਨ ਵੀਰਾਂ ਦਾ ਸਵਾਲ ਆ ਰਿਹਾ। ਮੈਂ ਪਹਿਲਾਂ ਵੀ ਕਿਸਾਨ ਵੀਰੋ, ਮਤਲਬ ਪਿਛਲੇ ਸਾਲ ਵੀ ਇਹਦੇ ਬਾਰੇ ਪੂਰਾ ਪ੍ਰਚਾਰ ਕੀਤਾ ਗਿਆ PAU Ludhiana ਵੱਲੋਂ, ਖੇਤੀਬਾੜੀ ਵਿਭਾਗ ਵੱਲੋਂ, ਕਿ ਜਿਹੜਾ DAP ਖਾਦ ਜੇ ਆਪਾਂ ਕਣਕ ਨੂੰ ਸਿਫਾਰਸ਼ ਮਾਤਰਾ 'ਚ ਪੂਰੀ ਪਾਈ ਹੋਈ ਹੈ ਤਾਂ ਆਪਾਂ ਨੂੰ ਝੋਨੇ ਦੀ ਫਸਲ ਨੂੰ ਜਿਹੜੀ ਉਸੇ DAP ਦੀ ਜਿਹੜੀ ਹੈਗੀ ਆ ਫਾਸਫੋਰਸ, ਜਿਹੜੀ ਕਿ ਕਣਕ ਵੱਲੋਂ 25 ਤੋਂ 30% ਵੱਧ ਤੋਂ ਵੱਧ ਵਰਤੀ ਜਾਂਦੀ ਹੈ, ਬਾਕੀ ਜਿਹੜੀ ਹੈਗੀ ਹੈ ਝੋਨੇ ਦੀ ਫਸਲ ਵਾਸਤੇ, ਕਿਉਂਕਿ ਹੁਣ ਹਾਈ ਟੈਂਪਰੇਚਰ, ਆਪਾਂ ਖੇਤ ਦੇ ਵਿੱਚ ਪਾਣੀ ਵੀ ਖੜ੍ਹਾ ਰੱਖਦੇ ਹਾਂ ਕੱਦੂ ਵਾਲੇ ਝੋਨੇ ਦੇ ਵਿੱਚ ਜਾਂ ਸਿੱਧੀ ਬਿਜਾਈ ਵਾਲੇ ਦੇ ਵਿੱਚ ਵੀ, ਜਿਹੜਾ ਹੈਗਾ ਹਾਈ ਟੈਂਪਰੇਚਰ ਨਾਲ ਜਿਹੜੀ ਅਵੇਲੇਬਿਲਟੀ ਹੈ ਇਹਨਾਂ ਤੱਤਾਂ ਦੀ ਹੋ ਜਾਂਦੀ। ਫਾਸਫੋਰਸ ਤੱਤ ਜਿਹੜਾ ਦੁਬਾਰਾ ਝੋਨੇ ਦੀ ਫਸਲ ਵਿੱਚ ਪਾਉਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ। ਜੇ ਆਪਾਂ ਜ਼ਿਆਦਾ ਪਾਵਾਂਗੇ ਤਾਂ ਉਹਦੇ ਨਾਲ ਉਲਟ ਜਿਹੜਾ ਹੈਗਾ ਜਿਵੇਂ ਜ਼ਿੰਕ ਤੱਤ ਦੀ ਖਾਸ ਤੌਰ 'ਤੇ ਉਹਦੀ ਘਾਟ ਆ ਜੂਗੀ ਅਤੇ ਫਟਾਰਾ ਬੂਟਿਆਂ ਦਾ ਨਹੀਂ ਹੋਊਗਾ। ਸੋ ਇਸ ਕਰਕੇ DAP ਖਾਦ ਬਿਲਕੁਲ ਵੀ ਝੋਨੇ ਦੀ ਫਸਲ ਨੂੰ ਨਾ ਪਾਓ। ਕਈ ਕਿਸਾਨ ਵੀਰਾਂ ਨੂੰ ਵਹਿਮ ਹੁੰਦਾ ਕਿ DAP ਤੋਂ ਬਿਨਾਂ ਝਾੜ ਨਾ ਘੱਟ ਜੇ, ਬਿਲਕੁਲ ਨਹੀਂ ਘਟਦਾ। ਤੁਸੀਂ ਜਿਹੜਾ ਹੈਗਾ ਓਵਰਆਲ ਜਿਹੜੇ ਜਿਹੜੇ ਤੱਤਾਂ ਦੀ ਜਿਵੇਂ ਘਾਟ ਆਉਂਦੀ ਹੈ, ਕੋਈ ਸਮੱਸਿਆ ਆਉਂਦੀ, ਕੋਈ ਬਿਮਾਰੀ ਦੀ, ਕੀੜੇ ਮਕੌੜੇ ਦੀ, ਉਹ ਤੁਸੀਂ ਸਮੇਂ-ਸਮੇਂ 'ਤੇ ਦੇਖ ਕੇ ਆਪਾਂ ਸਾਰਾ ਖਿਆਲ ਰੱਖਣਾ ਹੁੰਦਾ। ਸਿਰਫ ਜਿਹੜਾ ਤੁਸੀਂ ਯੂਰੀਆ ਜਾਂ DAP ਵਾਲੀ ਖਾਸ ਤੌਰ 'ਤੇ ਸਟਰੈਸ ਨਾ ਦਿਓ। ਸੋ DAP ਝੋਨੇ ਦੀ ਫਸਲ ਦੇ ਵਿੱਚ ਕਿਰਪਾ ਕਰਕੇ ਬਿਲਕੁਲ ਨਾ ਪਾਓ, ਆਪਣਾ ਬੇਵਜ੍ਹਾ ਖਰਚਾ ਹੁੰਦਾ, ਫਾਇਦਾ ਕੋਈ ਨਹੀਂ ਹੁੰਦਾ। ਦੂਜਾ ਹੈ ਕਿਸਾਨ ਵੀਰ ਜਿਹੜਾ ਜ਼ਮੀਨ ਦੇ ਵਿੱਚ, ਮੈਂ ਦੋ ਤਿੰਨ ਵੀਡੀਓਜ਼ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਚੁੱਕਿਆ ਕਿ ਜ਼ਮੀਨ ਦੇ ਵਿੱਚ ਕਿਸਾਨ ਵੀਰੋ ਫੈਰਸ ਸਲਫੇਟ ਆ, ਲੋਹਾ ਤੱਤ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਬਿਲਕੁਲ ਵੀ, 0%, ਆਪਣਾ ਖਰਚਾ ਹੀ ਵੱਧਦਾ ਉਲਟਾ। ਲੋਹਾ ਤੱਤ ਦੀ ਆਪਾਂ ਨੂੰ ਹਮੇਸ਼ਾ ਸਪਰੇਅ ਕਰਨੀ ਚਾਹੀਦੀ ਹੈ। 1 ਕਿਲੋ ਫੈਰਸ ਸਲਫੇਟ 19% ਆਪਾਂ 1 ਏਕੜ ਮਗਰ ਜਦੋਂ ਵੀ ਨਵੇਂ ਪੱਤੇ ਜਿਹੜੇ ਨਿਕਲ ਰਹੇ ਪੀਲੇ ਹੁੰਦੇ ਆ, ਖਾਸ ਤੌਰ 'ਤੇ ਸਿੱਧੀ ਬਿਜਾਈ ਵਾਲੇ ਝੋਨੇ 'ਚ, ਕਿਉਂਕਿ ਕੱਦੂ ਵਾਲੇ ਝੋਨੇ ਦੇ ਵਿੱਚ ਜਦੋਂ ਪਾਣੀ ਲਗਾਤਾਰ ਖੜ੍ਹਾ ਰਹਿੰਦਾ, ਰਿਡਿਊਸਡ ਕੰਡੀਸ਼ਨਸ ਹੁੰਦੀਆਂ ਨੇ, ਪਾਣੀ ਲਗਾਤਾਰ ਖੜ੍ਹਾ ਕਰਨ ਦੇ ਨਾਲ ਜਿਹੜੀ ਲੋਹਾ ਤੱਤ ਦੀ ਘਾਟ ਨਹੀਂ ਆਉਂਦੀ ਕੱਦੂ ਵਾਲੇ ਝੋਨੇ 'ਚ।
ਸੋ ਜਦੋਂ ਨਵੇਂ ਨਿਕਲ ਰਹੇ ਪੱਤੇ ਪੀਲੇ ਪੈਂਦੇ ਆ, ਖਾਸ ਤੌਰ 'ਤੇ ਸਿੱਧੀ ਬਿਜਾਈ ਵਾਲੇ ਝੋਨੇ 'ਚ, ਤਾਂ 1 ਕਿੱਲੋ ਫੈਰਸ ਸਲਫੇਟ 19% ਲੋਹਾ ਤੱਤ ਹੈ, 100 ਲੀਟਰ ਪਾਣੀ 'ਚ ਪਾ ਕੇ ਉਹਦੀ ਸਪਰੇਅ ਕਰ ਦੇਣੀ ਹੈ। ਹਫ਼ਤੇ ਹਫ਼ਤੇ 'ਤੇ ਆਪਾਂ ਦੋ ਤਿੰਨ ਸਪਰੇਆਂ ਕਰੀਏ, ਬਹੁਤ ਵਧੀਆ ਗਰੋਥ ਅਤੇ ਬਹੁਤ ਵਧੀਆ ਆਪਾਂ ਨੂੰ ਫਾਇਦਾ ਹੁੰਦਾ। ਕਈ ਕਿਸਾਨ ਵੀਰ ਥੱਲੇ ਜਿਹੜਾ ਹੈਗਾ 8-8, 10-10 ਕਿੱਲੋ ਪੁੱਛੀ ਜਾਂਦੇ ਕਿ 10 ਕਿੱਲੋ ਸਾਨੂੰ ਕਿਸੇ ਨੇ ਬੰਦੇ ਨੇ ਕਿਹਾ ਵੀ 10 ਕਿੱਲੋ ਪਾ ਦਿਓ ਥੱਲੇ ਯੂਰੀਆ ਦੇ ਵਿੱਚ ਰਲਾ ਕੇ 10 ਕਿੱਲੋ ਲੋਹਾ ਤੱਤ, ਉਹਦਾ ਫਾਇਦਾ ਕੋਈ ਨਹੀਂ ਅਤੇ ਉਹ ਆਪਾਂ 10 ਕਿੱਲਿਆਂ ਦੇ ਵਿੱਚ ਸਪਰੇਅ ਉਹਦੀ ਕਰ ਸਕਦੇ ਹਾਂ। ਸੋ ਇਸ ਕਰਕੇ ਫਜ਼ੂਲ ਖਰਚੇ ਤੋਂ ਬਚੋ। ਮੈਂ ਪਹਿਲਾਂ ਵੀ ਵੀਡੀਓ ਜ਼ਿਕਰ ਕੀਤਾ ਸੀ, ਆਪਾਂ ਫਜ਼ੂਲ ਖਰਚੇ ਤੋਂ ਬਚਣਾ, ਆਪਣਾ ਮੁਨਾਫਾ ਤਾਂ ਹੀ ਵਧੂਗਾ। ਅੱਗੇ ਹੈ ਕਿਸਾਨ ਵੀਰੋ ਕਿ ਹੁਣ ਜਿਹੜਾ ਹੈਗਾ 20 ਦਿਨ 25 ਦਿਨ ਝੋਨੇ ਲੱਗੇ ਨੂੰ ਹੋਏ, ਉਹਦੇ ਵਿੱਚ ਦਾਣੇਦਾਰ ਜਾਂ ਉੱਲੀ ਨਾਸ਼ਕ ਜਿਹੜੇ ਹੈਗੇ ਆ ਜ਼ਹਿਰਾਂ ਬਾਰੇ ਪੁੱਛ ਰਹੇ ਆ ਕਿ ਫੁਟਾਰਾ ਕਰਾਉਣ ਵਾਲੀ ਜਿਹੜੀ ਹੈਗੀ ਆ। ਅਸਲ 'ਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹ ਜਿਹੜੇ ਕੀਟਨਾਸ਼ਕ ਹੁੰਦੇ ਆ ਉਹ ਕੀਟਾਂ ਵਾਸਤੇ ਆ, ਕੀੜੇ ਮਕੌੜਿਆਂ ਵਾਸਤੇ, ਜਿਹੜੀ ਫਸਲ ਦੇ ਵਿੱਚ ਸਿਫਾਰਸ਼ ਕੀਤੇ ਜਾਂਦੇ ਆ, ਅਤੇ ਉੱਲੀ ਨਾਸ਼ਕ ਉੱਲੀ ਰੋਗ ਵਾਸਤੇ ਆ। ਹਜੇ ਨਾ ਤਾਂ ਕਿਸੇ ਕੀੜੇ ਮਕੌੜੇ ਦਾ ਅਟੈਕ ਹੈ, ਨਾ ਕਿਸੇ ਉੱਲੀ ਰੋਗ ਦਾ ਅਟੈਕ ਹੈ, ਅਤੇ ਵਿੱਚ ਆਪਾਂ ਪਾਉਣਾ ਕਾਹਦੇ ਵਾਸਤੇ ਹੈ? ਕਿਉਂਕਿ ਉਹ ਜਿਹੜੇ ਉੱਲੀ ਰੋਗ ਜਾਂ ਕੀੜੇ ਮਕੌੜੇ ਦੀ ਰੋਕਥਾਮ ਵਾਸਤੇ ਜਿਹੜੀਆਂ ਉਹ ਜ਼ਹਿਰਾਂ ਬਣੀਆਂ, ਉਹ ਫੁਟਾਰੇ ਵਾਸਤੇ ਨਹੀਂ ਬਣੀਆਂ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਆਪਾਂ ਨੂੰ ਜਿਹੜਾ ਹੈਗਾ ਇਸ ਗੁੰਮਰਾਹਕੁੰਨ ਪ੍ਰਚਾਰ ਤੋਂ ਬਚਣਾ ਚਾਹੀਦਾ। ਜਿਹੜੀਆਂ ਵਾਧੂ ਉੱਲੀ ਨਾਸ਼ਕ ਜਾਂ ਦਾਣੇਦਾਰ ਜ਼ਹਿਰਾਂ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਕਿ ਇਹਦੇ ਨਾਲ ਫੁਟਾਰਾ ਹੋਊਗਾ, ਇਹਦੇ ਨਾਲ ਗਰੋਥ ਹੋਊਗੀ, ਜੜ੍ਹਾਂ ਵਧਣਗੀਆਂ, ਫਸਲ ਤੁਹਾਡੀ ਭਰਪੂਰ ਫਸਲ ਹੋਊਗੀ, ਉਹ ਬਿਲਕੁਲ ਅਜਿਹਾ ਨਹੀਂ ਹੁੰਦਾ ਗਾ। ਉਹ ਜੇ ਕੀੜੇ ਮਕੌੜੇ ਜਾਂ ਉੱਲੀ ਰੋਗ ਦਾ ਅਟੈਕ ਹੈ ਤਾਂ ਫਿਰ ਆਪਾਂ ਜਿਹੜੀਆਂ ਸਿਫਾਰਸ਼ ਹੈ, ਜਿਹੜਾ ਲੇਬਲ ਕਲੇਮ ਕੰਪਨੀ ਦਾ ਜਾਂ PAU Ludhiana ਵੱਲੋਂ ਜਿਹੜੀ ਵਿਭਾਗ ਵੱਲੋਂ ਜਿਹੜੀਆਂ ਸਿਫਾਰਸ਼ਾਂ ਦਿੱਤੀਆਂ ਜਾਂਦੀਆਂ, ਉਹਦੇ ਅਨੁਸਾਰ ਆਪਾਂ ਜਿਹੜੇ ਉੱਲੀ ਨਾਸ਼ਕ ਜਾਂ ਕੀਟਨਾਸ਼ਕ ਜ਼ਹਿਰਾਂ ਵਰਤਣੀਆਂ ਨੇ। ਇੱਦੋਂ ਅੱਗੇ ਹੈ ਕਿਸਾਨ ਵੀਰੋ, ਜਿਹੜਾ ਕਈ ਕਿਸਾਨ ਵੀਰ ਜਿਹੜੇ ਆਪਣੇ ਝੋਨੇ ਦੀਆਂ ਨਾ ਜੜ੍ਹਾਂ ਪੱਟ ਕੇ ਅਤੇ ਉਹਦੀਆਂ ਫੋਟੋਆਂ ਖਿੱਚ ਕੇ ਭੇਜਦੇ, ਕਿਤੇ ਕਿਤੇ ਜਿਹੜੀਆਂ ਕਾਲੇ ਵਾਲ ਹੋ ਜਾਂਦੇ, ਜੜ੍ਹਾਂ ਜਿਹੜੀਆਂ ਕਾਲੀਆਂ ਹੋ ਜਾਂਦੀਆਂ ਪੁਰਾਣੀਆਂ ਜੜ੍ਹਾਂ, ਉਹਦੇ ਵਿੱਚ ਕੋਈ ਆਪਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਹੁਣ ਲਗਾਤਾਰ ਪਾਣੀ ਖੜ੍ਹਾ ਰਿਹਾ 15 ਦਿਨ 20 ਦਿਨ, ਜਦੋਂ ਝੋਨੇ ਦੇ ਵਿੱਚ ਪਾਣੀ ਖੜ੍ਹਾ ਰੱਖਦੇ ਹਾਂ ਆਪਾਂ ਉਹ ਜਿਹੜੇ ਕੀ ਨਦੀਨਾਂ ਦੀ ਰੋਕਥਾਮ ਵਾਸਤੇ, ਉਹ ਤੋਂ ਬਾਅਦ ਇੱਕ ਵਾਰੀ ਹੁਣ ਝੋਨੇ ਨੂੰ ਜਿਹੜੀ ਹਵਾ ਲਵਾਓ, ਜੜ੍ਹਾਂ ਨੂੰ ਹਵਾ ਪਊਗੀ। ਉਹਦੇ ਨਾਲ ਕੀ ਹੁੰਦਾ, ਕਈ ਵਾਰ ਲਗਾਤਾਰ ਪਾਣੀ ਖੜ੍ਹਾ ਕਰਨ ਨਾਲ ਸਲਫਾਈਡ ਟੌਕਸੀਸਿਟੀ ਆ ਜਾਂਦੀ ਹੈ, ਜਾਂ ਲਗਾਤਾਰ ਪਾਣੀ ਖੜ੍ਹਾ ਕਰਨ ਦੇ ਨਾਲ ਜਿਹੜੀ ਹੈਗੀ ਆ ਪੁਰਾਣੀਆਂ ਜੜ੍ਹਾਂ ਉਹ ਕਾਲੀਆਂ ਪੈ ਜਾਂਦੀਆਂ। ਕੋਈ ਉਹਦੇ ਵਿੱਚ ਰੋਗ ਨਹੀਂ, ਕੋਈ ਕਿਸੇ ਕਿਸਮ ਦੀ ਸਮੱਸਿਆ ਨਹੀਂ, ਇਹਦੇ ਵਾਸਤੇ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਜਿਹੜਾ ਪਾਣੀ ਆਪਾਂ ਹੁਣ ਤੁਹਾਨੂੰ ਦੱਸਿਆ ਕਿ 15-20 ਦਿਨ ਝੋਨੇ ਦੇ ਵਿੱਚ ਪਾਣੀ 15 ਦਿਨ ਖੜ੍ਹਾ ਰੱਖਣ ਤੋਂ ਬਾਅਦ, ਬਾਅਦ 'ਚੋਂ ਆਪਾਂ ਜਿਹੜਾ ਪਾਣੀ ਹੈ ਉਹ ਆਪਣੀ ਮਿੱਟੀ ਦੇ ਹਿਸਾਬ ਨਾਲ, ਜੇ ਤਾਂ ਤੁਹਾਡੀ ਜ਼ਮੀਨ ਥੋੜ੍ਹੀ ਜਿਹੀ ਹਲਕੀ ਆ, ਉਹਦੇ ਵਿੱਚ ਪਾਣੀ ਛੇਤੀ ਜੀਰ ਜਾਂਦਾ, ਉਹ ਜਦੋਂ ਜੀਰੇ ਨੂੰ ਇੱਕ ਜਾਂ ਦੋ ਦਿਨ ਹੋ ਗਏ ਜਦੋਂ ਪਾਣੀ ਜੀਰੇ ਨੂੰ, ਉਦੋਂ ਬਾਅਦ ਆਪਾਂ ਪਾਣੀ ਲਾ ਦੇਣਾ। ਪਾਣੀ ਪੂਰਾ ਭਰ ਕੇ ਲਾਓ, ਉਹ ਤੋਂ ਬਾਅਦ ਜਦੋਂ ਜ਼ਮੀਨ 'ਚ ਜੀਰ ਗਿਆ, ਉਦੋਂ ਦੂਜੇ ਦਿਨ ਪਾਣੀ ਤੀਜੇ ਦਿਨ ਛੱਡ ਦਿਓ। ਇਹ ਆਪਾਂ ਆਪਣੀ ਮਿੱਟੀ ਦੇ ਹਿਸਾਬ ਨਾਲ ਜਿਹੜਾ ਲਾ ਸਕਦੇ ਹਾਂ। ਇਹਦੇ ਵਾਸਤੇ ਦਿਨ ਆਪਾਂ ਨੂੰ ਮਿਥਣ ਦੀ ਜ਼ਰੂਰਤ ਨਹੀਂ। ਜਦੋਂ ਪਾਣੀ ਜੀਰ ਗਿਆ, ਦੂਜੇ ਜਾਂ ਤੀਜੇ ਦਿਨ ਪਾਣੀ ਛੱਡ ਦਿਓ। ਪਾਣੀ ਪੂਰਾ ਭਰ ਕੇ ਲਾਓ ਜਦੋਂ ਇੱਕ ਵਾਰੀ ਲਾਉਣਾ। ਅਤੇ ਜਿਹੜਾ ਹੈਗਾ ਸਿੱਧੀ ਬਿਜਾਈ ਵਾਲਾ ਝੋਨਾ, ਉਹਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਕਈ ਕਿਸਾਨ ਵੀਰਾਂ ਨੇ ਪਿੱਛੇ ਹੁਣ ਗਰਮੀ ਬਹੁਤ ਜ਼ਿਆਦਾ ਰਹੀ ਹੈ, ਪਾਣੀ ਸਮੇਂ ਸਿਰ ਦਿੱਤਾ ਨਹੀਂ ਅਤੇ ਉਹ ਫਸਲ ਦਾ ਨੁਕਸਾਨ ਹੋਇਆ। ਇਸ ਕਰਕੇ ਫਸਲ ਦੀ ਕੰਡੀਸ਼ਨ ਅਤੇ ਮੌਸਮ ਦੇ ਅਨੁਸਾਰ ਜਿਹੜਾ ਹੈਗਾ ਪਾਣੀ ਲਗਾ ਜਦੋਂ ਫਸਲ ਨੂੰ ਜ਼ਰੂਰਤ ਲੱਗਦੀ ਹੈ ਆਪਣੇ ਖੇਤ ਦੇ ਵਿੱਚ, ਜਦੋਂ ਆਪਾਂ ਨੂੰ ਮਹਿਸੂਸ ਹੁੰਦਾ ਕਿ ਜਿਹੜੀ ਫਸਲ ਆ ਉਹ 'ਚ ਟੈਂਪਰੇਰੀ ਵਿਲਟਿੰਗ ਆ ਰਹੀ ਹੈ, ਥੋੜ੍ਹੇ ਬਹੁਤੇ ਬੂਟੇ ਕੁਮਲਾ ਰਹੇ, ਤਾਂ ਉਦੋਂ ਆਪਾਂ ਨਾਲ ਦੀ ਨਾਲ ਪਾਣੀ ਛੱਡਣਾ।
ਵੈਸੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ 2-4 ਦਿਨਾਂ ਦੇ ਵਿੱਚ ਜਿਹੜੀ ਹੈਗੀ ਆ ਬਰਸਾਤ ਆਲ ਓਵਰ ਤਕਰੀਬਨ ਪੰਜਾਬ ਦੇ ਵਿੱਚ ਕਿਤੇ ਹਲਕੀ, ਕਿਤੇ ਦਰਮਿਆਨੀ, ਕਿਤੇ ਭਾਰੀ ਜਿਹੜੀ ਬਾਰਿਸ਼ ਦੀ ਉਮੀਦ ਹੈਗੀ ਹੈ। ਇਹਦੇ ਨਾਲ ਜਿਹੜੀ ਫਸਲ ਦੀ ਗਰੋਥ ਵੀ ਅਪ ਹੋਊਗੀ, ਕਿਉਂਕਿ ਜਿਹੜੇ ਹੈ ਝੋਨਿਆਂ ਦੀ ਗਰੋਥ ਹਜੇ ਜਿਹੜੀ ਹੈਗੀ ਕਈ ਥਾਵਾਂ ਦੇ ਉੱਤੇ ਜਿਹੜੀ ਤਾਂ ਨਹੀਂ ਹੋ ਰਹੀ ਕਿ ਹਾਈ ਟੈਂਪਰੇਚਰ ਦੇ ਨਾਲ ਉੱਚ ਤਾਪਮਾਨ ਬਹੁਤ ਜ਼ਿਆਦਾ, ਇਹਦੇ ਨਾਲ ਜਿਹੜੀ ਹੈਗੀ ਹੈ ਸੁਭਾਵਿਕ ਹੀ ਗੱਲ ਹੈਗੀ ਹੈ ਕਿ ਫਸਲ ਦਾ ਜਿਹੜਾ ਵਾਧਾ ਪੂਰਾ ਭਰਪੂਰ ਮਾਤਰਾ ਜਿਹੜਾ ਕਿ ਹੋਣਾ ਚਾਹੀਦਾ ਉਹ ਨਹੀਂ ਹੁੰਦਾ। ਇੱਕ ਦੋ ਬਰਸਾਤਾਂ ਪੈ ਜਾਣਗੀਆਂ, ਫਿਰ ਜਿਹੜੀ ਨੋਰਮਲ ਗਰੋਥ ਸ਼ੁਰੂ ਹੋ ਜਾਊਗੀ। ਵਾਧੂ ਜਿਹੜਾ ਤੁਸੀਂ ਪ੍ਰੋਡਕਟ ਪਾਉਣੇ ਆ, ਗਰੋਥ ਰੈਗੂਲੇਟਰ ਜਾਂ ਹੋਰ ਖਰਚਾ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ। ਤੱਤਾਂ ਵਾਲੀ ਸਪਰੇਅ ਬਾਰੇ ਮੈਂ ਪਹਿਲਾਂ ਵੀਡੀਓ 'ਚ ਪਾ ਚੁੱਕਿਆ, ਕਿਰਪਾ ਕਰਕੇ ਦੇਖ ਲਿਓ। ਉਹਦੇ ਅਨੁਸਾਰ ਜਿਹੜਾ ਹੈਗਾ ਤੱਤ ਤੁਸੀਂ ਉਹ ਸਪਰੇਅ ਜ਼ਰੂਰ ਕਰੋ। ਅਤੇ ਪਾਣੀ ਜਿਹੜਾ ਹੈਗਾ ਜਿੱਥੇ ਝੋਨੇ ਦੇ ਵਿੱਚ 15-18 ਦਿਨ ਜਿੱਥੇ ਲਗਾਤਾਰ ਜਿਹੜਾ ਝੋਨੇ ਦੇ ਵਿੱਚ ਪਾਣੀ ਖੜ੍ਹੇ ਨੂੰ ਹੋ ਗਏ, ਉੱਥੇ ਜਿਹੜਾ ਇੱਕ ਵਾਰ ਜਿਹੜਾ ਨੂੰ ਹਵਾ ਜ਼ਰੂਰ ਲਵਾਓ। 2-3 ਦਿਨ ਜਿਹੜਾ ਹੈਗਾ ਪਾਣੀ ਸੁਕਾ ਕੇ ਉਹ ਤੋਂ ਬਾਅਦ ਫਿਰ ਜਿਹੜਾ ਦੁਬਾਰਾ ਪਾਣੀ ਆਪਾਂ ਜਿਹੜਾ ਖੇਤ ਨੂੰ ਲਗਾਤਾਰ ਦਿੰਦੇ ਰਹਿਣਾ। ਪਾਣੀ ਇੱਕ ਵਾਰੀ ਜਦੋਂ ਖੇਤ 'ਚ ਜੀਰ ਗਿਆ, ਫਿਰ 2-3 ਦਿਨ ਫਿਰ ਹਵਾ ਲਵਾਓ, ਫਿਰ ਪਾਣੀ ਦਿਓ। ਲਗਾਤਾਰ ਜਿਹੜਾ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਨਾ ਰੱਖੋ। ਇਹਦੇ ਨਾਲ ਕੀੜੇ ਮਕੌੜੇ ਬਿਮਾਰੀਆਂ ਦੀ ਸਮੱਸਿਆ ਵੀ ਘੱਟ ਆਊਗੀ ਅਤੇ ਫਸਲ ਦਾ ਜਿਹੜੀ ਗਰੋਥ ਹੈ ਉਹ ਵੀ ਵਧੀਆ ਹੋਊਗੀ। ਸੋ ਉਮੀਦ ਹੈ ਕਿ ਤੁਹਾਨੂੰ ਜਿਹੜੇ ਆਪਦੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਜੇ ਕੋਈ ਹੋਰ ਤੁਹਾਡਾ ਸਵਾਲ ਹੈ, ਸੁਝਾਅ, ਤਾਂ ਥੱਲੇ ਕਮੈਂਟ ਕਰਕੇ ਜਿਹੜਾ ਹੈਗਾ ਜ਼ਰੂਰ ਦੱਸੋ ਅਤੇ ਵੀਡੀਓ ਵੱਧ ਤੋਂ ਵੱਧ ਕਿਸਾਨ ਵੀਰਾਂ ਦੀ ਜਾਣਕਾਰੀ ਲਈ ਅੱਗੇ ਜਿਹੜਾ ਹੈਗਾ ਸ਼ੇਅਰ ਕਰਨ ਦੀ ਕਿਰਪਾਲਤਾ ਜ਼ਰੂਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।